ਧੰਨਵਾਦ ਸਪੀਕਰ ਸਾਹਿਬ। ਅੱਜ ਇਸ ਇਤਿਹਾਸਕ ਮੌਕੇ ਤੇ ਜਦੋਂ ਸਾਢੇ ਤਿੰਨ ਸੌ ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ, ਪੂਰੀ ਦੁਨੀਆ ਜਿਹੜੀ ਹੈ ਉਹ ਇਸ ਵਕਤ ਇਸ ਵਿਸ਼ੇਸ਼ ਸੈਸ਼ਨ
ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਵਿਸ਼ੇਸ਼ ਸਮਾਗਮ ਸੈਸ਼ਨ ਜੋ ਇੱਕ ਦਿਨ ਦਾ ਤੁਸੀਂ ਸੱਦਿਆ, ਤਾਂ ਉਹਨੂੰ ਪੂਰੀ ਦੁਨੀਆ ਇਸ ਵਕਤ ਦੇਖ ਰਹੀ ਹੈ ਔਰ ਜਿੱਥੇ ਵੀ ਗੁਰੂ ਨਾਨਕ ਲੇਵਾ ਸੰਗਤ ਜਿਹੜੀ ਹੈ ਉਹ ਵਸਦੀ ਹੈ ਪੂਰੀ ਦੁਨੀਆ 'ਚ, ਪੂਰੀ ਧਰਤੀ ਤੇ, ਪੂਰੇ ਬ੍ਰਹਿਮੰਡ ਤੇ। ਤੇ ਤੁਸੀਂ, ਮੈਂ ਚਾਹੁੰਦਾ ਕਿ ਅੱਜ ਦੇ ਦਿਨ ਘੱਟੋ ਘੱਟ ਮੁਕੱਦਸ ਦਿਨ ਨੂੰ ਖਿਆਲ 'ਚ ਰੱਖਣਾ ਚਾਹੀਦਾ ਕਿ ਅੱਜ ਦੇ ਦਿਨ ਇਹ ਰੌਲਾ ਪਾਉਣ ਵਾਲਾ ਜਾਂ ਸ਼ੋਰ ਮਚਾਉਣ ਵਾਲਾ ਦਿਨ ਨਹੀਂ, ਇਹ ਸਜਦਾ ਕਰਨ ਵਾਲਾ ਦਿਨ ਹੈ।
ਇੱਕ ਇੱਕ
ਪਰਮਾਤਮਾ ਸਮੱਤ ਬਖਸ਼ੇ, ਮੈਂ ਤਾਂ ਇਹੀ ਦੁਆ ਕਰ ਸਕਦਾ ਜਿਹੜੇ ਕੋਈ ਰੌਲਾ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਪਰਮਾਤਮਾ ਉਹਨਾਂ ਨੂੰ ਸਮੱਤ ਬਖਸ਼ੇ। ਸਪੀਕਰ ਸਾਹਿਬ, ਅੱਜ ਇਸ ਵਿਸ਼ੇਸ਼ ਸੈਸ਼ਨ ਨੂੰ ਤੁਸੀਂ ਅਗਵਾਈ ਦੇ ਰਹੇ ਹੋ ਔਰ ਨਾਲ ਨਾਲ ਅੱਜ ਗੈਲਰੀ ਦੇ ਵਿੱਚ, ਦਰਸ਼ਕ ਗੈਲਰੀ ਦੇ ਵਿੱਚ ਵੀ ਤੇ ਗਵਰਨਰ ਗੈਲਰੀ ਦੇ ਵਿੱਚ ਵੀ ਬਹੁਤ ਹੀ ਧਾਰਮਿਕ, ਰਾਜਨੀਤਿਕ, ਸਮਾਜਿਕ ਸ਼ਖਸੀਅਤਾਂ ਜਿਹੜੀਆਂ ਉਹ ਇਸ ਵਿਸ਼ੇਸ਼ ਸੈਸ਼ਨ ਨੂੰ ਦੇਖਣ ਵਾਸਤੇ ਆਈਆਂ ਨੇ। ਵੱਖ-ਵੱਖ ਸੰਪਰਦਾ ਦੇ ਮਹਾਂਪੁਰਸ਼, ਵੱਖ-ਵੱਖ ਸਮਾਜਿਕ ਜਥੇਬੰਦੀਆਂ ਦੇ, ਵੱਖ-ਵੱਖ ਰਾਜਨੀਤਿਕ ਜਥੇਬੰਦੀਆਂ ਦੇ ਆਗੂ ਜਿਨ੍ਹਾਂ ਦੇ ਤੁਸੀਂ ਨਾਮ ਲੈ ਕੇ ਉਹਨਾਂ ਦਾ ਸਵਾਗਤ ਕੀਤਾ, ਮੈਂ ਵੀ ਇੱਕ ਮੇਜ਼ਬਾਨ ਹੋਣ ਦੇ ਨਾਤੇ ਮੈਂ ਸਵਾਗਤ ਕਰਦਾ। ਅੱਜ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋ ਰਿਹਾ ਹੈ ਕਿ ਵਿਧਾਨ ਸਭਾ ਚੱਲ ਕੇ ਚੰਡੀਗੜ੍ਹ ਤੋਂ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਆਈ ਹੈ। ਜਿੰਨੇ ਵੀ ਇਸ ਮੁਕੱਦਸ ਹਾਊਸ ਦੇ ਚੁਣੇ ਹੋਏ ਨੁਮਾਇੰਦੇ ਨੇ, ਭਾਵੇਂ ਉਹ ਵਿਰੋਧੀ ਪਾਰਟੀ ਵੱਲੋਂ ਨੇ, ਵਿਪਕਸ਼ ਵੱਲੋਂ ਨੇ, ਭਾਵੇਂ ਉਹ ਸੱਤਾਧਾਰੀ ਵੱਲੋਂ ਨੇ, ਲੋਕਾਂ ਦੁਆਰਾ ਚੁਣੇ ਹੋਏ ਨੇ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ, ਜੀ ਆਇਆਂ ਵੀ ਕਹਿਣਾ। ਖਾਲਸੇ ਦੀ ਇਸ ਧਰਤੀ ਤੇ ਜਿੱਥੇ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਖਾਲਸਾ ਰਾਜ ਦੀ ਸਥਾਪਨਾ ਹੋਈ, ਖਾਲਸੇ ਦੀ ਸਾਜਨਾ ਹੋਈ। ਬਹੁਤ ਸਾਰੇ ਬੁਲਾਰਿਆਂ ਨੇ ਗੁਰੂ ਸਾਹਿਬ ਦੀ ਲਾਸਾਨੀ ਕੁਰਬਾਨੀ, ਗੁਰੂ ਤੇਗ ਬਹਾਦਰ ਜੀ ਦੀ, ਉਹਦੇ ਬਾਰੇ ਆਪਣੇ ਆਪਣੇ ਵਿਚਾਰ ਰੱਖੇ। ਇਹੀ ਸਾਡਾ ਮਕਸਦ ਸੀ ਇਸ ਸੈਸ਼ਨ ਨੂੰ ਇੱਥੇ ਲੈ ਕੇ ਆਉਣ ਦਾ ਤੇ ਅੱਜ ਵਿਸ਼ੇਸ਼ ਇਹ ਦਿਨ ਚੁਣਨ ਦਾ, ਕਿਉਂਕਿ ਅੱਜ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦਾ ਸ਼ਹੀਦੀ ਦਿਵਸ, ਜਦੋਂ ਗੁਰੂ ਸਾਹਿਬ ਦੇ ਸਾਹਮਣੇ ਉਹਨਾਂ ਨੂੰ ਆਰਿਆਂ ਨਾਲ ਚੀਰ ਕੇ, ਦੇਗਿਆਂ ਦੇ ਵਿੱਚ ਉਬਾਲ ਕੇ ਤੇ ਰੂੰ ਦੇ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ ਗੁਰੂ ਸਾਹਿਬ ਦੀਆਂ ਅੱਖਾਂ ਦੇ ਸਾਹਮਣੇ। ਤੇ ਉਹਨਾਂ ਨੂੰ ਇਸ ਕਰਕੇ ਦਿਖਾਇਆ ਗਿਆ ਕਿ ਸ਼ਾਇਦ ਇਸ ਜ਼ੁਲਮ ਤੋਂ ਡਰ ਜਾਣਗੇ, ਸ਼ਾਇਦ ਬਦਲ ਲੈਣਗੇ ਫੈਸਲਾ ਧਰਮ ਨਾ ਬਦਲਣ ਦਾ, ਈਨ ਮੰਨ ਲੈਣਗੇ। ਸਪੀਕਰ ਸਾਹਿਬ, ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਜਿਹੜੀ ਹੈ ਕੱਲੀ ਉਹਨਾਂ ਦੀ ਨਹੀਂ, ਜਦੋਂ ਉਹ ਪੋਤਰੇ ਬਣੇ ਤਾਂ ਉਹਨਾਂ ਦੇ ਦਾਦੇ ਦੀ ਕੁਰਬਾਨੀ ਉਹਨਾਂ ਦੇ ਨਾਲ ਲੈਗੇਸੀ ਦੇ ਤੌਰ ਤੇ ਚੱਲ ਰਹੀ ਸੀ। ਜਦੋਂ ਉਹ ਦਾਦਾ ਜੀ ਤਾਂ ਉਹਨਾਂ ਦੇ ਪੋਤਰੇ ਜਿਹੜੇ ਸੀ ਉਹਨਾਂ ਦੇ ਦਾਦੇ ਦੀ ਕੁਰਬਾਨੀ ਉਹਨਾਂ ਦੀ ਲੈਗੇਸੀ ਦੇ ਤੌਰ ਤੇ ਚੱਲ ਰਹੀ ਸੀ। ਜਦੋਂ ਉਹ ਪੁੱਤਰ ਸੀ ਤਾਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਕੁਰਬਾਨੀ ਜਿਹੜੀ ਹੈ ਉਹ ਚੱਲ ਰਹੀ ਸੀ। ਤੇ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਹਾਦਤ ਦਿੱਤੀ ਤਾਂ ਉਹਨਾਂ ਦੇ ਪਿਤਾ ਜੀ ਦੀ ਕੁਰਬਾਨੀ ਉਹਨਾਂ ਦੇ ਨਾਲ ਚੱਲ ਰਹੀ ਸੀ। ਜੇ ਧਰਤੀ ਨੂੰ ਸਲੇਟ ਬਣਾ ਲਈਏ, ਸਾਰੀ ਕਾਇਨਾਤ ਦੇ ਉੱਤੇ ਮੌਜੂਦ ਦਰਖਤਾਂ ਨੂੰ ਕਲਮ ਬਣਾ ਲਈਏ, ਪੈਨ ਬਣਾ ਲਈਏ, ਤੇ ਇਸ ਧਰਤੀ ਤੇ ਮੌਜੂਦ ਸਾਰੇ ਸਾਗਰਾਂ ਤੇ ਸਮੁੰਦਰਾਂ ਨੂੰ, ਉਹਨਾਂ ਦੇ ਪਾਣੀ ਨੂੰ ਸਿਆਹੀ ਬਣਾ ਲਈਏ, ਤਾਂ ਵੀ ਇਸ ਕੁਰਬਾਨੀ ਬਾਰੇ ਕੋਈ ਲਿਖ ਨਹੀਂ ਸਕਦਾ ਜੀ। ਦੁਨਿਆਵੀ ਪੈਨ ਤਾਂ ਬਹੁਤ ਛੋਟੇ ਪੈ ਜਾਂਦੇ ਨੇ, ਨਿੱਬਾਂ ਟੁੱਟ ਜਾਂਦੀਆਂ ਨੇ ਜੀ ਲਿਖਣ ਵੇਲੇ। ਇਸ ਤਰ੍ਹਾਂ ਦੀ ਕੁਰਬਾਨੀ, ਰੌਂਗਟੇ ਖੜੇ ਕਰਨ ਵਾਲੀ ਲਾਸਾਨੀ ਕੁਰਬਾਨੀ ਕਿਤੇ ਹੋਰ ਨਹੀਂ ਮਿਲਦੀ। ਕਿਸੇ ਸ਼ਾਇਰ ਨੇ ਲਿਖਿਆ ਹੈ, ਕਿ निकाल लाया हूं एक पंछी को पिंजरे से, निकाल लाया हूं एक पंछी को पिंजरे से, अब इस अब इस पंछी के दिल से पिंजरा निकालना है। ਇਹ ਉਸ ਵੇਲੇ ਕੁਰਬਾਨੀ ਹੋਈ ਜਿਸ ਵੇਲੇ ਇਨਸਾਨ ਰੂਪੀ ਪੰਛੀਆਂ ਦੇ ਦਿਲ 'ਚ ਗੁਲਾਮੀ ਦਾ ਪਿੰਜਰਾ ਸੀ। ਜਿਹੜੇ ਪਿੰਜਰੇ 'ਚ ਰਹਿਣ ਵਾਲੇ ਪੰਛੀ ਨੇ, ਜੇ ਉਹਨਾਂ ਨੂੰ ਤੁਸੀਂ ਬਾਹਰ ਵੀ ਕੱਢ ਲਓਗੇ, ਉਹਨਾਂ ਦੇ ਦਿਲ 'ਚੋਂ ਪਿੰਜਰਾ ਕੱਢਣ ਨੂੰ ਟਾਈਮ ਲੱਗ ਜਾਂਦਾ। ਗੁਰੂ ਸਾਹਿਬ ਨੇ ਉਹ ਪਿੰਜਰੇ ਦਿਲਾਂ 'ਚੋਂ ਕੱਢੇ ਕੁਰਬਾਨੀ ਦੇ ਕੇ। ਡਰਦੇ ਸੀ ਸਾਰੇ।